ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਸ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਆਜੋ ਜੀ, ਅੱਜ ਦਾ ਬਲੌਗ ਸ਼ੁਰੂ ਕਰਦੇ ਹਾਂ। ਸ਼ਾਮ ਦਾ ਸਮਾਂ ਆ ਜੀ ਤੇ ਆਪਣੇ ਕੋਲ ਆ ਗਏ ਅਕਾਲ ਸਿੰਘ ਦੇ ਮਾਮਾ ਜੀ ਤੇ ਮਾਮੀ ਜੀ, ਤੇ ਆਪਾਂ ਛਕਦੇ ਹਾਂ samose ਤੇ mithai ਲੈ ਕੇ ਆਏ ਸੀਗੇ। ਅਕਾਲ ਸਿੰਘ ਤੇ ਅਕਾਲ ਸਿੰਘ ਦੇ ਫਾਦਰ ਸਾਹਿਬ ਗਏ ਹੋਏ ਨੇ, ਆਉਣ ਵਾਲੇ ਆ। ਤੇ ਆਜੋ ਜੀ, ਆਪਾਂ ਉਦੋਂ ਤੱਕ samose ਤੇ mithai ਛਕਦੇ ਹਾਂ। ਥੋੜਾ ਚਿਰ ਪਹਿਲਾਂ ਕਿੰਨੀ ਰੌਣਕ ਲੱਗੀ ਸੀ ਤੇ ਹੁਣ mamamami ਚਲੇ ਗਏ ਆ ਤੇ ਹੁਣ ਰੌਣਕ ਹੈ ਨਹੀਂ। ਤਾਂ ਹੀ ਕਹਿੰਦੇ ਹੁੰਦੇ ਸੀ ਬੰਦਿਆਂ ਦੇ ਨਾਲ ਹੀ ਰੌਣਕਾਂ ਹੁੰਦੀਆਂ। ਜੀ ਹਨੇਰਾ ਹੋ ਗਿਆ, ਮੈਂ ਹੁਣ ਕਰਟਨ ਲਾਉਣ ਲੱਗੀ ਸੀਗੀ। ਨਿਆਣਿਆਂ ਦੇ mamamami ਚਲੇ ਗਏ ਸੀਗੇ। ਅੱਜ ਨਾਨੀ ਨੂੰ ਛੁੱਟੀ ਮਿਲ ਜਾਣੀ ਆ ਤੇ ਹੌਸਪੀਟਲ ਗਏ ਆ ਲੈਣ ਵਾਸਤੇ। ਹਾਂਜੀ, ਮੈਂ ਵੇਟ ਕਰ ਰਹੀ ਹਾਂ ਸਿੰਘ ਸਾਹਿਬ ਦੀ ਤੇ ਅਕਾਲ ਸਿੰਘ ਦੀ। ਘਰ ਸੁੰਨਾ ਸੁੰਨਾ ਲੱਗਦਾ ਉਹਨਾਂ ਤੋਂ ਬਗੈਰ। ਜਦੋਂ ਆ ਜਾਣਾ ਫਿਰ ਰੌਣਕਾਂ ਲੱਗ ਜਾਣੀਆਂ। ਹੁਣ ਮੈਂ ਅਕਾਲ ਸਿੰਘ ਦੇ ਟੋਇਜ਼ ਇਕੱਠੇ ਕਰਨ ਲੱਗੀ ਹਾਂ। ਜਦੋਂ ਕਾਕਾ ਘਰੇ ਹੁੰਦਾ ਹੈ, ਕਾਕਾ ਆਪੇ ਚੱਕ ਲੈਂਦਾ। ਹੁਣ ਗਿਆ ਹੋਇਆ ਪੁੱਤ, ਤੇ ਮੈਂ ਕਿਹਾ ਮੈਂ ਸਾਰੇ ਇਕੱਠੇ ਕਰਕੇ ਰੱਖ ਦਿੰਦੀ ਹਾਂ। ਅਕਾਲ ਸਿੰਘ ਨੇ ਬਹੁਤ ਹੈਪੀ ਹੋਣਾ ਜਦੋਂ ਦੇਖਣਾ ਮਾਂ ਨੇ ਮੇਰੇ ਖਿਡੌਣੇ ਰੱਖ ਲਏ ਆ ਇਕੱਠੇ ਕਰਕੇ।
ਇੰਨਾ ਚਿਰ ਲਾਤਾ ਕਾਕੇ ਉਰੇ।
ਆ ਮੈਂ ਮੈਂ ਤੈਨੂੰ ਕਾਲ ਕੀਤੀ ਸੀਗੀ।
ਅੱਛਾ, ਕਦੋਂ?
ਆਹੋ। ਹੁਣ ਜਦੋਂ ਮੈਂ ਬੱਸ 'ਚ ਸੀਗਾ।
ਪਤਾ ਨਹੀਂ ਲੱਗਿਆ ਪਤਾ।
ਮੈਂ ਬੱਸ 'ਚ ਸੀਗਾ, ਮੈਂ ਤੈਨੂੰ ਕਿਹਾ ਸੀਗਾ ਮਾਂ, ਮੈਂ ਇੱਕ ਸੌ ਬੱਤੀ, ਮੈਂ ਇੱਕ ਸੌ ਬੱਤੀ ਤੇ ਆ ਗਿਆ।
ਅੱਛਾ, ਮੈਂ ਤਾਂ ਪਾਠ ਸੁਣਦੀ ਸੀ ਪਤਾ। ਹੁਣ ਪਤਾ ਖਲਾਰੀ ਨਾ
ਲੈ ਲੈ, ਕਿੰਨਾ ਕੁਛ ਕਰਤਾ।
ਹੈ ਕੀ
ਲੈ, ਕਿੰਨਾ ਕੁਛ ਕਰਤਾ ਆਹਾ।
ਲੈ। ਹੈਲੋ ਗਾਇਸ, ਮੇਰੀ ਮੰਮਾ ਨੇ ਸਾਰੇ ਟੌਇਜ਼ ਇਕੱਠੇ ਕੀਤੇ ਨੇ।
ਆ ਕਾਫੀ ਪਿਆ ਕੱਪੜੇ ਲਾ। ਡੈਡੀ, ਜੈਕਟ ਨਹੀਂ ਵੱਡੀ ਵੱਡੀ ਜੈਕਟ ਨਹੀਂ ਡੈਡੀ।
ਹੈ?
ਪਾਣੀ ਪੀਣਾ ਪੁੱਤ?
ਆ ਨਹੀਂ।
ਓਕੇ, ਮਮਾ ਨਾ ਇੰਨਾ ਹੀ ਕਰਨ ਚੱਲੀ ਆ, ਤੂੰ ਵੀ ਆ ਜਾ। ਤੈਨੂੰ। ਚਲੋ ਜੀ, ਮਿਲਦੇ ਆ ਕੱਲ ਨੂੰ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।